ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟ ਮਾਰਿਆ ਨਾਲ ਉਹ ਕੀਤੀ ਗਈ ਆ ਅੱਜ ਸੱਚ ਜੁਗਾਰ ਸੱਚ ਹੈ ਵੀ ਸੱਚ ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ ਠੀਕ ਐ ਸੋ ਇੱਕ ਬਜ਼ੁਰਗ ਇਹਦੇ ਸਤਕਾਰ ਜੋ ਕਿ ਉਹ ਮਾਤਾ ਵਾ ਮਾਤਾ ਦੀ ਕੀ ਹਾਲ ਆ ਤੁਹਾਨੂੰ ਨਿਕਲ ਬਾਹਰ ਇਹ ਤੁਹਾਨੂੰ ਕੀ ਕਰਵਾ ਕਿਉਂ ਤੁਹਾਨੂੰ 당 ਕਰਦੀ ਇਹ ਬਹੁਤ ਦੱਸੋ ਵੀ ਗੋਰੀਏ ਉਹਨੂੰ ਵੀ ਦੱਸੋ ਤੁਸੀਂ ਸਾਨੂੰ ਤੁਹਾਡੀ ਨਾ ਜਿੱਥੇ ਬੰਨੀਆਂ ਉਹਨੂੰ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾਗਾ ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋ ਗਈ ਜੀ ਇਹਨੂੰ ਪ੍ਰੋਬਲਮ ਕੀ ਆ ਤੁਹਾਡੇ ਨੂੰ ਕਹਦੇ ਹੋ ਉਦਾਂ ਹੀ ਬਸ ਤੁਹਾਨੂੰ ਪਰੇਸ਼ਾਨ ਕਰਨਾ ਜਾਣ ਕੇ ਸਿਰੋ ਤੇ ਹੀ ਤੁਹਾਨੂੰ ਪਰੇਸ਼ਾਨ ਕਰਦੇ ਗਾਲਾਂ-ਗੋਲਾਂ ਕੱਢਦੇ ਕੀ ਕਹੀ ਆਹੀ ਮਤਲਬ ਰੋਜ਼ ਕੋੜ ਮਾਰਦੀ ਰੋਜ਼ ਮਾਰਦੀ ਚਲੋ ਜਦੋਂ ਨਹੀਂ ਪਰ ਅੱਜ ਵੀ ਦਾਲਦੇ ਮੈਂ ਕਹਿੰਦਾ ਤਾਂ ਲੋਕਾਂ ਕੋਲ ਹੁੰਦੀ ਨਹੀਂ ਕੋਈ ਵੀ ਲੋੜ ਠੀਕ ਹੈ ਅਸੀਂ ਤੁਹਾਡੇ ਨਾਲ ਠੀਕ ਹੈ ਹਰ ਪਤ ਦੇ ਜਿਵੇਂ ਵੀ ਹੈਗਾ ਵਾ ਇੱਕ ਤੇ ਭਰਾ ਮੇਰੇ ਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿੰਨੂੰ ਮਰਜੀ ਠੀਕ ਹੈ ਇੱਕ ਤੇ ਇੱਕ ਤੇ ਜੱਫੇ ਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਕਿ ਜੇ ਤੇ ਮਾਂ ਦਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਏਗਾ ਪ੍ਰੋਬਲਮ ਕੀ ਹੈ ਮੈਨੂੰ ਇਹ ਦੱਸ ਮਣੀਏ ਅਬ ਜੁਰਮ ਤਾਂ ਵੀ ਪਰ ਮੀਟ ਪਲਸਟਰ ਲਾਉਂਦਾ ਪਲਸਟਰ ਤੇਰਾ ਲੱਗਾ ਉਹ ਤੇ दारू ਦੇ ਨਾਲ ਆ ਉਮਰਵਾ ਬੱਚਿਆਂ ਨੇ ਹੁਣ ਪਾ ਲੈਣਾ ਤੇ दारू ਦੇ ਨਾਲ ਢੱਕੀ ਹੈ ਹੈ ਜਿਹਨੂੰ ਹੈ ਵੇਖੋ ਜੀ दारू ਦੇ ਨਾਲ ਪੂਰਾ ਡੱਕੀ ਹੋਈ ਆ ਠੀਕ ਹੈ ਤੇ ਛਾਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ ਤੇ ਉਹ दारू ਦੇ ਨਾਲ ਪੂਰਾ ਆ ਵੀ ਵੇਖ ਲਓ ਤੁਸੀਂ ਇਹਦੀ ਕਿੰਨਾ ਡੱਕ ਹੋਈ ਤੇ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਚ ਛੱਡੀ ਵੀ ਆ ਕਿਨਾਟਾ ਮੇਂ ਦਾ दारू ਪੀਂਦੇ ਨੂੰ ਮੈਨੂੰ ਮਾਦਾ ਘਰੇ ਮੈਂ ਜੰਮਣ ਤੋਂ ਪਹਿਲੇ ਪਹਿਲਾਂ ਦੀ ਪੀਂਦੀ ਹੈ ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਹੈ ਨਹੀਂ ਬੱਚਿਆਂ ਦਾ ਕੋਈ ਟੀਚਰ ਵਾ ਵਾਹ ਭਰਾ ਮੇਰੇ ਵਾਹ ਭਰਾ ਮੇਰੇ ਵਾਹ ਭਰਾ ਮੇਰੇ ਤੂੰ ਹੀ ਹੈਗੇ ਇਹਦੇ ਚੋ ਚਲੋ ਸੋਫੀ ਦੇ ਨੂੰ ਕਰ ਲਾਂਗੇ ਇਹਨੂੰ ਕੋਈ ਗੱਲ ਨਹੀਂ ਸੋਫੀ ਨੂੰ ਨਹੀਂ ਪਹਿਲਾਂ ਸ਼ਰਮ ਨੂੰ ਚਾਹੀਦੀ ਆ ਬੇਠ ਉਹ ਕਹਿੰਦਾ ਵੀ ਟੀਚਰ ਵਾ ਟੀਚਰ ਵਾ ਡਾਕਟਰ ਵਾ ਟੀਚਰ ਵਾ ਡਾਕਟਰ ਵਾ ਉਹ ਟੀਚਰ ਕਹਿੰਦੇ ਟੀਚਰ ਟੀਚਰ ਪਿੱਛੇ ਪਾ ਦੇ ਡਾਕਟਰ ਵਾ ਇਹ ਕੋਈ ਕੋਪੀ ਆਪ ਵੀ ਉਹਦੇ ਤੇ ਵੀ ਪੜੀ ਰਾਂ ਫਾਟ ਕੇ ਸਾਰੇ ਨਾਲੀ ਮਤਲਬ ਹੁਣ ਜਿਹੜਾ ਮਰਜੀ ਉਦਾਂ ਤੁਸੀਂ ਲੈ ਲੋ ਆਹ ਬੱਚਿਆਂ ਦਾ ਆਪਣੇ ਆਪ ਦੇਖ ਲਓ ਮੈਂ ਤੈਨੂੰ ਦੱਸਾਂ ਤੈਨੂੰ ਆਪ ਉਹ ਆਉ ਸਮਝਾਉਂਦਾ ਪੜਾ ਤੈਨੂੰ ਨਾ ਮਾਰ ਨਾ ਮਾਂ ਤੇ ਤੇ ਮੈਂ ਡਾਕਟਰ ਆਇਆ ਕਰ ਜਿਹੜੀ ਸ਼ਬਦਾਵਲੀ ਹੀ ਤੁਹਾਡੀ ਮੈਂ ਉਹ ਵਰਡ ਬੋਲ ਨਹੀਂ ਸਕਦਾ ਕੁੱਤੀਆਂ ਤੇ ਬਿੱਲੀਆਂ ਪਤਾ ਨਹੀਂ ਕੀ ਕੁਛ ਨੂੰ ਮਾਤਾ ਨੂੰ ਬੋਲਿਆ ਬਜ਼ੁਰਗ ਮਾਤਾ ਨੂੰ ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਦਿੰਦਾ ਉਹ ਵੀ ਜਿਹੜੇ ਇੱਕ ਬਜ਼ੁਰਗ ਨੇ ਆਏ ਹੋਣੇ ਬੋਲਦੇ ਵੀ ਬੰਦੇ ਮਰ ਜਾਣਾ ਦਿੰਦਾ ਮੇਰੀ ਗੱਲ ਸੁਣ ਇਹਨੂੰ ਬੈਂਕ ਦੀ ਨੌਕਰੀ ਮਿਲੀ ਫਿਰ ਆਪਣੇ ਬੱਚਿਆਂ ਨੂੰ ਖਾਣਦੇ ਆ ਨਹੀਂ ਕਿਉਂ ਨਹੀਂ ਲੈ ਆਈ ਜੀਣਾ ਹਾਂ ਤੁਸੀਂ ਕਰਤਾ ਉਹ ਤਾਂ ਮੁਜਾਰਤ ਦਾ ਬਜ਼ੁਰਗ ਦਨੀ ਹੋਈ ਆ ਉਹ ਵਿਚਾਰੀ ਕੁਝ ਕਹਿੰਦੀ ਨਹੀਂ ਭਈ ਵਾਤਾ ਦੀ ਬੇਹਾਲਤ ਕੀ ਆ ਉਹਦੀ ਉਹ ਡਰਦੇ ਮਾਰੇ ਮਾਤਾ ਕੁਝ ਕਹਿੰਦੀ ਨਹੀਂ ਭਈ ਮਾਤਾ ਜੀ ਆਹ ਮਾਤਾ ਜੀ ਪਤਾ ਕਿੱਥੇ ਜਾਂਦੀ ਆ ਹਾਂ ਕਿੱਥੇ ਜਾਂਦੀ ਆ ਇੱਧਰ ਆ ਕਿੱਥੇ ਜਾਂਦੀ ਆ ਆ ਬੁੱਢੇ ਬਾਰੇ ਕਿੱਥੇ ਜਾਣਾ ਉਹਨੇ ਇੱਧਰ ਯਾਰ ਨੀ ਤੀਰਥ ਸਥਾਨ ਪਾ ਦਿੰਦੇ ਨਹੀਂ ਮੇਰਾ ਆਪਣੀ ਹੈ ਮੈਂ ਆਪਣੀ ਇੱਥੇ ਜਾਂਦੀ ਹਾਂ ਚੁੱਪ ਕਰੋ ਦੱਤ ਪਾਸੇ ਨਾ ਜਾਣ ਦੀ ਲੋੜ ਨਹੀਂ ਬਹੁਤ ਸ਼ਰਧਾ ਵਾਲੀ ਨਾ ਦੱਤ ਬੋਲਣ ਦੀ ਲੋੜ ਨਹੀਂ ਰਿਪੋਰਟ ਬਣਾਉਣ ਬੱਚੀ ਬੋਲਾਂਗੇ ਮੇਰੀ ਕਸਰ ਮਾਤਾ ਕਿੱਥੇ ਜਾਂਦੀ ਹੈ ਕਿੱਥੇ ਜਾਂਦੀ ਹੈ ਆ ਵੇ ਬਾਬਾ ਜੀ ਆਏ ਬਾਬਲੀ ਆਏ ਬਾਬਾ ਜੀ ਆਏ ਆ ਚਲਿੱਤਰ ਹਨਾ ਜਿਹੜੇ ਇਹੀ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ ਆ ਇਹ ਜਿਹੇ ਚਲਿੱਤਰ ਆਪਾਂ ਰੋਜ਼ ਦੇਖਦੇ ਆਂ ਤਾਂ ਰੋਜ਼ ਚਲਿੱਤਰ ਇਹੋ ਜਿਹੇ ਸੈਟ ਆਪਾਂ ਕੀਤੇ ਪਏ ਆ ਠੀਕ ਹੈ ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇਹ ਵਾਇਰਲ ਹੋਈ ਆ ਸਾਨੂੰ ਮਜਬੂਰ ਕਰਨ ਦਿੱਤਾ ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ ਪਰ ਜਿੱਥੇ ਬਜ਼ੁਰਗ ਮਾਤਾ ਵਾ ਘੱਟੋ ਘੱਟ ਵੀ 70 75 ਮੈਂ ਕਹਿਣਾ ਆ ਕਿ ਉਹ ਸਾਹਮਣੇ ਆ ਰਿਹਾ ਕੈਮਰਾ ਵੀ ਫੜੇ ਆ ਅਸੀਂ ਤਾਂ ਬੰਦੇ ਸਾਡੇ ਧੱਕੇ ਤੇ ਆ ਆਪਾਂ ਉਹ ਚੀਜ਼ ਮੈਂ ਦੱਸਾਂ ਤੇਨੂੰ ਹੁਣ ਤੂੰ ਕੋਈ ਦੱਸਣਾ ਮੈਂ ਤੁਹਾਨੂੰ ਕੁਝ ਦੱਸ ਦਿੱਤਾ ਹੁਣ ਆਪਾਂ ਦੱਸਣਾ ਨਹੀਂ ਮੇਰੀ ਗੱਲ ਸੁਣੋ ਮੇਰੀ ਮੇਰੀ ਗੱਲ ਸੁਣੋ ਹੁਣ ਕੁਝ ਨਹੀਂ ਆਪਾਂ ਬੋਲਣਾ ਕਗਰਾਂ ਦੀ ਮੰਡੀ ਤੇ ਥੋੜੀ ਜਾਂਦੀ ਹੈ ਜਿੱਥੇ ਮਰਜੀ ਜਾਵੇ ਪਹਿਲੀ ਗੱਲ ਤੇ ਇਹ ਆ ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗਿਆ ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ ਠੀਕ ਹੈ ਜੇ ਸਾਨੂੰ ਪਤਾ ਲੱਗਿਆ ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟ ਮਾਰੋ ਇਹ ਜੋ ਮਰਜ਼ੀ ਹੋਵੇ ਜੋ ਮਰਜ਼ੀ ਹੋਵੇ ਜੋ ਮਰਜ਼ੀ ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਦੇ ਕੈ ਪੈਰਵਾਈ ਕਰੇ ਭਾਵੇਂ ਸਾਡੇ ਦੇ ਪਰਚਾ ਇੱਥੇ ਮਾਤਾ ਨੂੰ ਆਪਾਂ ਕਿਹਨੂੰ ਘੂਰੀ ਨਹੀਂ ਵਟਣ ਦੇਣੀ ਠੀਕ ਹੈ ਸਮਾਰਟ ਕੋਟੇ ਬਹੁਤ ਦੂਰ ਦੀ ਗੱਲ ਕਰ ਰਹੇ ਆਂ ਇਹ ਸਾਰਾ ਭੋਗ ਨਗਰ ਹੀ ਇਹ ਸੁਣ ਲਵੇ ਸਾਰਾ ਨਗਰ ਵੀ ਇਹ ਨਗਰ ਵੀ ਆ ਭਾਵੇਂ ਪੰਚਾਇਤ ਵੀ ਇਹ ਸਾਰੇ ਇਸ ਨੂੰ ਦੂਰ ਦੇ ਵਿੱਚ ਜਿੰਮੇਵਾਰ ਹੋਣ ਤੇ ਮੈਂ ਖੜੀ ਆਂ ਅਸੀਂ ਅੰਦਰੋਂ ਸਾਰਿਆਂ ਨੂੰ ਕਹਿ ਲਾਂ ਕਿ ਕੋਈ ਨਹੀਂ ਆਪੇ ਆ ਜਣੇ ਜਿਹਨੂੰ ਨੱਥ ਪੈ ਗਈ ਪੰਜੂ ਦਾ ਸਾਨੂੰ ਬਲਾਓ ਮਾਰੇ ਵਾਰ ਹਾਂ ਬਲਾ ਯਾਰ ਹੁਣ ਗਟ ਡਰਿੰਕ ਕਰਨੀ ਤੂੰ ਆਪੇ ਰੋਜ਼ ਝੜੀ ਦਾ ਕੰਮ ਫੜਨਾ ਪਿਆ ਉਹ ਤੁਸੀਂ ਇਹਨਾਂ ਤੇ ਮਾਤਾਵਾਂ ਨਾਲ ਤੁਸੀਂ ਬਜ਼ੁਰਗਾਂ ਦੇ ਨਾਲ ਨਹੀਂ ਨਹੀਂ ਇਹ ਵੀ ਕਰਨ ਨੂੰ ਬਾਹਰ ਨੂੰ ਗਟ ਲਾ ਯਾਰ ਭਾਈ ਇਹਨੂੰ ਕਹਿੰਦੇ ਹੋਰ ਕੀ ਆ ਹੋਰ ਕੀ ਆ ਸੂਟ ਸਵਾਗੇ ਤਿੰਨ ਤੱਕ ਸੂਟ ਸੋਣੇ ਨਹੀਂ ਇਹ ਉਹਦਾ ਸਾਰਾ ਕੁਝ